ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕਾਲੇਕੇ ਦੇ ਵਿੱਚ। ਕਾਲੇਕੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਣ ਮੱਤਾ ਨਗਰ ਆ ਮਿੱਤਰੋ। ਤੇ ਇਹ ਪਿੰਡ ਆ ਜਿਹੜਾ ਜਦੋਂ ਤੁਸੀਂ ਬਾਘੇ ਪੁਰਾਣੇ ਆ ਗਏ, ਬਾਘੇ ਪੁਰਾਣੇ ਤੋਂ ਸਿੱਧੀ 5 ਕਿਲੋਮੀਟਰ ਦੀ ਦੂਰੀ ਤੈਅ ਕਰਦੇ ਕਾਲੇਕੇ ਪਿੰਡ ਦੇ ਵਿੱਚ ਸੜਕ ਆਉਂਦੀ ਆ। ਇੱਕ ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਮੱਝ ਵਿਕਾਊ ਆ ਮਿੱਤਰੋ। ਕਿੰਨੇ ਦਿਨਾਂ ਦੀ ਸੂਈ ਆ, ਕਿੰਨੇ ਦੁੱਧ ਤੇ ਚੱਲਦੀ ਆ, ਕੀ ਇਹਦੇ ਮਗਰ ਜਾਨਵਰ ਆ, ਸਾਰੀ ਡਿਟੇਲ ਲੈ ਲੈਂਦੇ ਆਪਾਂ ਬਾਈ ਦੇ ਨਾਲ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਹੈ ਜੀ, ਵਧੀਆ।
ਸਿਹਤਾਂ ਤੇ ਪਰਿਵਾਰ ਵੀਰੇ?
ਹਾਂਜੀ ਹਾਂਜੀ, ਵਧੀਆ।
ਅੱਛਾ, ਨਾਮ ਦੱਸ ਦਈਏ ਕਿਹਨਾਂ ਦੀ ਵੀਰੇ?
ਨਾਮ ਮੇਰਾ ਪਿੰਦਰ ਸਿੰਘ ਆ ਜੀ, ਸਨ ਆਫ ਗੁਰਮੇਲ ਸਿੰਘ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ।
ਜੀ ਠੀਕ ਆ। ਅੱਛਾ ਪਿੰਦਰ ਬਾਈ, ਸੜਕ ਦਾ ਨਾਥੇ ਵਾਲੀ ਨੱਥੋਕੇ ਵਾਲੀ ਸੜਕ ਤੇ ਆ ਗਿਆ ਘਰ?
ਇਹ ਨੱਥੋਕੇ ਵਾਲੀ ਸੜਕ ਤੇ ਘਰ ਰਹਿ ਜਾਂਦਾ ਵੀਰੇ ਆਪਣਾ।
ਠੀਕ ਆ। ਕੀ ਪੁੱਛ ਕੇ ਆ ਜਾਣਾ ਵੀ ਕਿਹੜੇ ਬਾਈ ਦੇ ਘਰੇ ਜਾਣਾ?
ਇਹ ਪਿੰਦਰ ਸਰਪੰਚਾਂ ਦਾ ਪੁੱਛ ਲੈਣ ਜਿੱਥੋਂ ਮਰਜੀ।
ਠੀਕ ਹੈ ਵੀਰੇ। ਅੱਛਾ ਪਿੰਦਰ ਬਾਈ, ਜਿਹੜੀ ਮੈਂਹ ਵੇਚਣੀ ਆਪਾਂ, ਕਿੰਨਵਾਂ ਸੂਆ ਝੋਟੀ ਸੂਈ ਹੈ?
ਹਾਂਜੀ, ਇਹ ਤੀਜੇ ਸੂਏ ਸੂਈ ਵੀ ਹੈ ਬਾਈ।
ਤੀਜੇ ਸੂਏ ਸੂਈ ਹੋਈ ਆ।
ਹਾਂਜੀ ਹਾਂਜੀ, ਇਹ ਬਾਈ 3 ਤਰੀਕ ਦੀ ਸੂਈ ਵੀ ਹੈ ਤੇ ਅੱਜ ਵੇਖ ਲਓ ਵੀ ਹੈਗੀ ਆ 12।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ? 12। ਹਾਂ,
ਹਾਂ, 3 ਤਰੀਕ ਦੀ ਸੂਈ ਵੀ ਹੈ ਤੜਕੇ ਦੀ।
3 ਤਰੀਕ ਦੀ ਸੂਈ ਹੋਈ ਆ।
ਹਾਂਜੀ, ਇਹ ਹੁਣ ਬਾਈ 11 ਤੋਂ 12 ਕਿਲੋ ਦਿੰਦੀ ਹੈ।
ਕਿੰਨਾ ਦੁੱਧ ਤੇ ਚੱਲਦੀ ਆ ਵੀਰੇ ਹੁਣ? 11 ਤੋਂ 12 ਕਿਲੋ।
ਹਾਂਜੀ,
ਤੇ ਉਹ ਪੀਕ ਲੈਵਲ ਕਿੰਨਾ ਦੇ ਜਾਂਦੀ ਆ
ਇਹਦਾ ਬਾਈ ਪਿਛਲੀ ਵਾਰ ਆਪਾਂ 14 ਲੀਟਰ ਚੋਇਆ।
ਤੇ ਕੰਡੇ ਲਾਉਂਦੀ ਰਹੀ ਆ?
ਹਾਂ, ਜਿਹੜਾ ਤੋਲ ਕੇ ਵਾਲਾ।
ਠੀਕ ਆ ਵੀਰੇ, ਠੀਕ ਆ। ਮਗਰ ਇਹਦੇ ਕੱਟਾ ਗਿਆ ਕਿ ਕੱਟੀ?
ਮਗਰ ਕੱਟੀ ਆ ਬਾਈ ਲਹੋਰੀ ਦੀ।
ਲਹੋਰੀ ਦੀ ਕੱਟੀ ਆ। ਸੀਮਨ ਆਪਣੇ ਕੋਲੇ ਆ ਬਾਈ, ਜਿਹੜਾ ਭਰਾਇਆ ਸੀ ਬਾਈ ਨੇ ਉਹ ਆਪਣੇ ਕੋਲੇ ਆਵੇ, ਤੁਹਾਨੂੰ ਮੈਂ ਵਿਖਾ ਵੀ ਦਊਂਗਾ, ਪੈਕਟ ਦੇ ਵਿੱਚ ਬੰਦ ਆ।
ਹਾਂ,
ਤੇ ਆਹ ਕੱਟੀ ਆ ਇਹਦੇ ਮਗਰ ਬਾਈ, ਹਨਾ? ਹਾਂ, ਕੱਟੀ ਵੀ ਸੋਹਣੀ ਆ ਹਨਾ ਬਾਈ? ਵਾਕਈ ਮਾਰ ਕੀ ਜਵਾਬ ਦੇ ਤੇ ਲੈ ਕੇ ਗਈ ਆ।
ਪਰ ਹਾਂ, ਕੱਟੀ ਕਾਲੀ ਦੇ ਗਈ।
ਵੱਧ ਅੱਖਾਂ ਦੇ ਵਿੱਚ ਜਵਾਬ ਕੱਟੀ ਦੇ ਪੂਰਾ ਵਾ।
ਹਾਂ, ਪੂਰਾ ਹੀ ਹੈ, ਅੱਖਾਂ ਬਿੱਲੀਆਂ।
ਹੂੰ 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 ਅੱਛਾ, ਚਵਾਈ ਚੁਈ ਦੀ ਪੋਲੀ ਆ ਵੀਰੇ?
ਹਾਂ, ਚਵਾਈ ਵਧੀਆ ਬਾਈ, ਇੱਕ ਨੰਬਰ ਆ ਚਵਾਈ।
ਓਕੇ ਦੀ ਰਿਪੋਰਟ ਆ। ਠੀਕ ਹੈ ਵੀਰੇ। ਰੇਟ ਜੇ ਕੋਈ ਘਰੇ ਲੱਖਣ ਨਾਲ ਲੈ ਜੇ, ਲਾਂਭਾ ਤਾਂ ਨਹੀਂ?
ਨਹੀਂ ਨਹੀਂ ਬਾਈ, ਰੇਟ ਦਾ 1.35 ਕਰਦੇ ਆ ਬਾਈ, ਮਾਣ ਤਾਣ ਕਰ ਦਿਆਂਗੇ ਬਾਈ।
ਕੀ ਰੇਟ ਰਹੂਗਾ ਵੀਰੇ? ਠੀਕ ਹੈ, ਮਾਣ ਤਾਨ ਹੋ ਜੂ ਵਿੱਚ। ਠੀਕ ਹੈ ਵੀਰੇ। ਅੱਗੇ ਪਹਿਲਾਂ ਝੋਟੀ ਪਾਈ ਸੀ, ਉਹ ਵੇਚ ਗਈ ਉਦੋਂ ਬਾਈ?
ਉਹ ਵਗ ਗਈ ਸੀ ਬਾਈ, ਉਦੋਂ ਤੀਜੇ ਦਿਨ ਹੀ ਕਿ ਦੂਜੇ ਦਿਨ ਹੀ ਵਗ ਗਈ ਸੀ ਉਹਦਾ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਕੱਢੀ ਬਾਹਰ ਨੂੰ ਫਰਾ ਤੋਰੀ ਇਹਨੂੰ ਮਾੜਾ। ਲੈ ਵੀ ਮਿੱਤਰੋ, ਲੇਵੇ ਭਾਂਡੇ ਵਾਲੀ ਝੋਟੀ ਆ। ਦੇਖੋ ਤੇਰੇ ਥਣ ਤੁਹਾਨੂੰ ਚੰਗਾ ਲੱਗਾ, ਸੀਲ ਠੰਡੀ ਵੀ ਐ, ਨਹੀਂ ਗੱਲ ਹੈਗੀ ਉਹੋ ਜੀ ਨੀ ਗੀ ਲੂ ਤਲੂ ਤੂੰ ਕਰਨ ਵਾਲੀ। ਮੰਨ ਲਾ ਥੋੜੀ ਉੱਚੀ ਬਣਾਈ ਮੈਂ ਢੁੱਡ ਨਾ ਲਾਊਗੀ, ਪਰ ਉਹ ਕੰਮ ਕਰ ਹੀ ਗਈ। ਦੇਖੋ ਵੇਖੋ ਲੇਵਾ ਲੂਵਾ ਕਰਾਂ ਦੀ ਮਿੱਤਰੋ, ਤੁਰਦੀ ਨਾ ਭਲਵਾਨਾਂ ਵਾਂਗੂ। ਲਿਆ ਵੀਰੇ। ਓਕੇ ਦੀ ਰਿਪੋਰਟ ਆ ਜਮਾਂ। ਤੇ ਚਵਾ ਚੋਣ ਚਾਣ ਵੀ ਬਹੁਤ ਚੰਗਾ ਲੱਗਾ ਹੋਊ ਬਈ ਹਨਾ?
ਉਹ ਵਧੀਆ ਬਾਈ ਚੋਣ ਜਾਣ।
ਬੱਚਾ ਲਾ ਲਈਏ, ਚਵਾ ਤੋਰ ਧਾਰਾ ਮਰਾ ਲੂ ਵੀਰੇ?
ਹਾਂ ਹਾਂ,
ਬੰਨ ਦੇ ਖੁਰਲੀ ਤੇ ਬੰਨ ਕੇ ਫਿਰ ਛੱਡ ਦੇ ਬੱਚਾ ਭਾਵੇਂ ਦੀ ਇੱਥੇ ਹੀ ਬੰਨ ਲਾ ਭਾਵੇਂ ਦੀ ਹੈ। ਲੈ ਵੀ ਮਿੱਤਰੋ, ਕੱਟੀ ਛੱਡ ਦੇਣ ਲੱਗੇ ਆਪਾਂ ਥੱਲੇ ਤੇ ਤੁਹਾਨੂੰ ਚਵਾ ਦੇਣਾ ਵਾ, ਦਿਖਾ ਆਪਾਂ ਇਹਦਾ ਕਰਮ ਵਾਲੀ ਦਾ। ਐਨ ਓਕੇ ਹੋਇਆ, ਵੇਖ ਲਓ ਬਈ। ਟਾਈਮ ਨਾਲੇ ਦਿਖਾ ਦੀ ਪੁੱਤ ਕਿੰਨਾ ਹੋਇਆ ਹਜੇ, ਪਿਛਲੇ ਪਿੱਛੇ ਆ ਮੋਬਾਈਲ ਤੇਰਾ ਇੱਧਰਲੇ ਪਾਸੇ ਟਾਈਮ ਦਿਖਾ ਦੇ ਵੀ ਇੱਕ ਕੁ ਵੱਜਾ ਮੈਨੂੰ ਹਿਸਾਬ ਨਾਲ। ਹਾਂ, ਆਹ ਵੇਖ ਲਓ ਬਈ, ਠੀਕ ਆ। ਉਸ ਹਿਸਾਬ ਦੇ ਟਾਈਮ ਤੇ ਆਪਾਂ ਬੱਚਾ ਛਡਾਇਆ ਇਹਦੇ ਥੱਲੇ।
ਚੋਲੀ ਨਾਲ ਖਾਲੀ ਕਰਦੀ।
ਲੈ ਵੀ ਮਿੱਤਰੋ, ਤੁਹਾਨੂੰ ਐਨ ਪਸਮਾ ਕਰ ਆਈ ਹੈ ਕਰਮਾਂ ਵਾਲੀ। ਆਪਾਂ ਤੁਹਾਨੂੰ ਧਾਰਾਂ ਜਿਹੜੀਆਂ ਦੀਆਂ ਵਿਖਾ ਦੇਣੀਆਂ। ਓਕੇ ਦੀ ਰਿਪੋਰਟ ਆ ਸਾਰੇ ਪੱਖ ਤੋਂ ਮੈਂ। ਬਾਲਾ ਡਰਦੀ ਡੁਰਦੀ ਵੀ ਨਹੀਂ ਯਾਰ, ਹਨਾ?
ਨਹੀਂ ਨਹੀਂ, ਡਰਦੀ ਨਹੀਂ ਗਿਆ, ਐ ਨਹੀਂ ਡਰਦੀ ਬਾਈ ਜਮੇ।
ਉਹੋ ਜਿਹੀ ਨਹੀਂ ਹੈ ਕਿ ਵੀ ਲੂਤੂ ਲੂਤੂ ਜਿਹੜੀ ਕਰਨਾ।
ਨਹੀਂ ਨਹੀਂ ਨਹੀਂ, ਉਵੇਂ ਨਹੀਂ, ਠੰਡੀ।
ਲੈ ਵੀ ਮਿੱਤਰੋ, ਦੇਖੋ ਕਿਰਾਂ ਦੀ ਚੋਣ ਚਾਣ ਬਹੁਤ ਪੱਧਰਾ ਹਨਾ। ਭੈਣੇ ਦੂਜੇ ਦੀ ਮਾਰ ਤੂੰ। ਨਹੀਂ ਠੀਕ ਆ ਬਸ ਭੈਣੇ, ਬਾਅਦ ਚ ਚੋ ਲਿਆ। ਠੀਕ ਹੈ, ਓਕੇ। ਬਹੁਤ ਚੰਗਾ ਚੋਣ ਚਾਣ ਲੱਗਾ ਕਰਮਾਂ ਵਾਲੀ ਨੂੰ। ਮੂੰਹ ਮੱਥਾ ਵਿਖਾ ਦੇ ਪੁੱਤ, ਕੱਟੀ ਜਾਂਦੇ ਮਗਰ ਆ। 1,35,000 ਰੁਪਿਆ ਡਿਮਾਂਡ ਆ। ਸੂਆ ਤੀਜਾ ਵੀਰੇ?
ਤੀਜਾ ਸੂਆ ਯਾਰ ਇਹਦੇ ਨਾਲ।
ਤੀਜਾ ਸੂਆ ਸੂਈ ਆ ਮਿੱਤਰੋ।
ਘਰ ਦੀ ਆਪਣੀ।
ਹਾਂ, 14 ਕਿਲੋ ਪੀਕ ਲੈਵਲ ਦਾ ਰਿਕਾਰਡ ਆ। ਨੰਬਰ ਹਰ ਕਿੰਨਾ ਪਿੰਦਰ ਬਈ ਆਪਣਾ?
ਆਪਣਾ ਬਾਈ ਹੈਗਾ 97811 65015।
97811 65015। ਚੁੰਗ ਚੱਲੀ ਕੱਟੀ। 97811 97811 65 ਠੀਕ ਆ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਗੱਲਬਾਤ।
ਕੋਈ ਜੰਗ ਲੈਣ ਦੇ। 65015।
ਧੰਨਵਾਦ, ਸ਼ੁਕਰੀਆ।